ਕਾਫ ਮਸਲ ਹੈ, ਇਸ ਨੂੰ ਪ੍ਰੋਪਰ ਸਟ੍ਰੈਚ ਕਰ ਦੇਗੀ ਔਰ ਤੁਹਾਨੂੰ ਰਿਲੀਫ ਮਿਲੇਗਾ। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਪਿੰਜਣੀਆਂ ਦੇ ਦਰਦ ਬਾਰੇ। ਜੋ ਆਪਣੇ ਇੱਥੇ ਇਹ ਕਾਫ ਮਸਲ ਹੈ, ਪਿੰਜਣੀਆਂ ਦਾ ਦਰਦ, ਇਸ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ ਵਰਜਿਸ਼ਾਂ ਨਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ, ਪਰ ਉਸ ਤੋਂ ਪਹਿਲਾਂ ਜਾਣਨਾ ਬਹੁਤ ਜ਼ਰੂਰੀ ਹੈ ਇਹ ਦਰਦ ਕਿੰਨਾ ਕਿੰਨਾ ਪੇਸ਼ੈਂਟਸ ਦੇ ਵਿੱਚ ਹੁੰਦਾ ਹੈ। ਨੰਬਰ 1, ਜਿਨ੍ਹਾਂ ਦੇ ਬੈਕ ਪੇਨ ਹੁੰਦੀ ਹੋਵੇ, ਉਹਨਾਂ ਦੇ ਕੋਈ ਨਰਵ ਕੰਪਰੈਸ ਹੋਵੇ ਤਾਂ ਉਹ ਪੇਨ ਰੇਡੀਏਟ ਕਰਦੀ ਹੈ, ਨੀਚੇ ਪਿੰਜਣੀਆਂ 'ਚ ਦਰਦ ਹੋਏਗਾ। ਕਈ ਵਾਰ ਦੋਨਾਂ ਸਾਈਡ ਹੋਣਾ ਸਟਾਰਟ ਹੋ ਜਾਂਦਾ ਹੈ। ਸੈਕਿੰਡ ਨੰਬਰ ਤੇ ਜਿਨ੍ਹਾਂ ਨੂੰ ਸ਼ੂਗਰ ਹੋਵੇ, ਡਾਇਬਟਿਕ ਹੋਵੇ, ਹਨਾ, ਸ਼ੂਗਰ ਦਾ ਪੇਸ਼ੈਂਟ ਹੋਵੇ, ਉਹਨਾਂ ਨੂੰ ਇਹ ਬਹੁਤ ਕਾਮਨਲੀ ਪਾਇਆ ਜਾਂਦਾ ਹੈ। ਥਰਡ ਨੰਬਰ ਤੇ DVT, deep vein ਥ੍ਰੋਮਬੋਸਿਸ, ਜਿਨ੍ਹਾਂ ਦੇ ਵੈਰੀਕੋਜ਼ ਵੇਨਸ ਬਣ ਜਾਂਦੀਆਂ ਨੇ, ਉਸ ਤੋਂ ਬਾਅਦ ਇੱਥੇ ਕਲੌਟ ਬਣ ਜਾਂਦੇ ਨੇ, ਉਹਨਾਂ ਦੇ ਵੀ ਇਹ ਦਰਦ ਬਹੁਤ ਕਾਮਨਲੀ ਪਾਇਆ ਜਾਂਦਾ ਹੈ। ਫੋਰਥ ਨੰਬਰ ਤੇ ਸਪੋਰਟਸ ਪਰਸਨ, ਜਿਹੜੇ ਬਹੁਤ ਰਨਿੰਗ ਕਰਦੇ ਆ, ਉਹਨਾਂ ਦੇ ਕਾਫ ਮਸਲ ਦਾ ਬਹੁਤ ਵੱਡਾ ਯੂਜ਼ ਹੁੰਦਾ ਉਹਨਾਂ ਦੇ। ਔਰ ਫਿਫਥ ਨੰਬਰ ਤੇ ਜਿਹੜੇ ਲੋਕ ਜ਼ਿਆਦਾ ਟਾਈਮ ਖੜ ਕੇ ਕੰਮ ਕਰਦੇ ਆ, ਫੋਰ ਐਗਜ਼ਾਮਪਲ ਕਿਚਨ ਦੇ ਵਿੱਚ ਲੇਡੀਜ਼ ਜ਼ਿਆਦਾ ਕੰਮ ਕਰਦੀਆਂ ਖੜ ਕੇ, ਮੋਸਟਲੀ ਕੋਈ ਇਦਾਂ ਦੀ ਜੌਬ ਹੋਵੇ ਜਿਨ੍ਹਾਂ ਵਿੱਚ ਮੈਨ ਵੀ ਤਕਰੀਬਨ ਜਿਹੜੇ ਖੜ ਕੇ ਸਾਰੇ ਦਿਨ ਕੰਮ ਕਰਦੇ ਆ, ਉਹਨਾਂ ਦੇ ਇਹ ਪਿੰਜਣੀਆਂ ਦੁਖਣ ਲੱਗ ਜਾਂਦੀਆਂ ਨੇ, ਸਪੈਸ਼ਲੀ ਰਾਤ ਨੂੰ। ਸੋ ਸਟਾਰਟ ਕਰਦੇ ਹਾਂ ਵੀਡੀਓ। ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਵਰਜਿਸ਼ਾਂ, ਕਿਹੜੀਆਂ-ਕਿਹੜੀਆਂ ਐਕਸਰਸਾਈਜ਼ ਕਰ ਸਕਦੇ ਹਾਂ ਤਾਂ ਕਿ ਆਪਣੇ ਜੋ ਪਿੰਜਣੀਆਂ ਦਾ ਦਰਦ ਗਾਇਬ ਹੋ ਜਾਵੇ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਨੰਬਰ 1 ਐਕਸਰਸਾਈਜ਼ ਕੀ ਹੈ? ਫੋਰ ਐਗਜ਼ਾਮਪਲ ਤੁਹਾਡੀ ਖੱਬੀ ਪਿੰਜਣੀ ਦੇ ਵਿੱਚ ਦਰਦ ਹੋ ਰਿਹਾ ਹੈ, ਇਸ ਨੂੰ ਆਪਾਂ ਫੋਮ ਰੋਲਰ ਦੀ ਹੈਲਪ ਨਾਲ ਇਦਾਂ ਆਪਾਂ ਨੀਚੇ ਰੱਖ ਲੈਣਾ ਹੈ ਔਰ ਇਦਾਂ ਆਪਾਂ ਇਸ ਤੇ ਰੋਲ ਕਰਨਾ ਹੈ। ਰੋਲ ਪੂਰਾ weight ਦੇ ਦੇਣਾ ਹੈ ਔਰ ਇਦਾਂ ਰੋਲ ਕਰਨਾ ਹੈ। ਆਪਣੇ ਜੋ ਹਿਪਸ ਨੇ ਉਹ ਉੱਪਰ ਚੱਕੇ ਜਾਣਗੇ, ਇਦਾਂ ਤਾਂ ਇਹਤੇ weight ਨਹੀਂ ਆਏਗਾ। ਹਿਪਸ ਉੱਪਰ ਚੱਕ ਕੇ ਇਦਾਂ ਸਲੋ ਸਲੋ ਨੀਚੇ, ਸਲੋ ਸਲੋ ਉੱਪਰ, ਸਲੋ ਸਲੋ ਨੀਚੇ, ਸਲੋ ਸਲੋ ਉੱਪਰ, ਸਲੋ ਸਲੋ ਨੀਚੇ, ਸਲੋ ਸਲੋ ਉੱਪਰ, ਇਦਾਂ ਕਾਊਂਟ ਕਰਾਂਗੇ। ਠੀਕ ਹੈ, ਸਟਾਰਟ ਕਰਦੇ ਹਾਂ ਆਪਾਂ ਹੁਣ। 1 2 3 4 5 6 7 8 9 10, then relax. ਕਿਉਂਕਿ ਮਸਲ ਟਾਈਟ ਹੁੰਦੇ ਨੇ, ਫੋਮ ਰੋਲਰ ਨਾਲ ਇਸ ਦੀ ਇੱਕ ਤਰ੍ਹਾਂ ਦੀ ਹਲਕੀ ਹਲਕੀ ਜੋ ਇਸ ਦੇ ਟਾਈਟਨੈਸ ਹੋਏਗੀ ਉਹ ਘਟ ਜਾਏਗੀ। ਫੋਮ ਰੋਲਰ ਦੀ ਜਗ੍ਹਾ ਤੇ ਤੁਸੀਂ ਇੱਕ ਕੋਈ ਪਲਾਸਟਿਕ ਦਾ ਪਾਈਪ, ਜਿਵੇਂ ਸੈਨੀਟਰੀ ਪਾਈਪਸ ਹੁੰਦੇ ਨੇ, 4 ਇੰਚੀ ਜਾਂ 6 ਇੰਚੀ ਪਾਈਪ ਵੀ ਲੈ ਸਕਦੇ ਹੋ। ਅਗਰ ਤੁਸੀਂ ਫੋਮ ਰੋਲਰ ਬਾਈ ਕਰਨਾ ਚਾਹੁੰਦੇ ਹੋ ਤਾਂ ਈਜ਼ੀਲੀ ਆਨਲਾਈਨ ਮਿਲ ਜਾਂਦਾ ਹੈ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈ। ਔਰ ਅਗਰ ਫੋਮ ਰੋਲਰ ਵੀ ਨਹੀਂ ਬਾਈ ਕਰ ਸਕਦੇ ਤੁਸੀਂ ਤਾਂ 3-4 ਤੌਲੀਏ ਇਕੱਠੇ ਕਰ ਲਓ, ਉਸ ਨੂੰ ਕੱਪੜੇ ਨਾਲ ਬੰਨ੍ਹ ਕੇ ਉਸ ਦਾ ਇਦਾਂ ਰੋਲ ਬਣਾ ਲਓ, ਉਹਦੇ ਨਾਲ ਵੀ ਆਪਾਂ ਇਹ ਕਰ ਸਕਦੇ ਹਾਂ। ਥੋੜਾ ਜਿਹਾ ਕੱਪੜਾ ਹਾਰਡ ਹੋਵੇ। ਫਿਰ ਦੇਖੋ ਦੁਬਾਰਾ ਆਪਾਂ ਕਰਦੇ ਹਾਂ।
ਚਲੋ, 1, 2, 3, 4, 5, 6, 7, 8, 9, 10, ਰਿਲੈਕਸ। ਇਹ ਲੱਕ ਆਪਾਂ ਉੱਪਰ ਚੱਕ ਕੇ ਰੱਖਣਾ। ਅਗਰ ਇਦਾਂ ਇਦਾਂ ਕਰਾਂਗੇ ਤਾਂ ਪ੍ਰੈਸ਼ਰ ਨਹੀਂ ਪਏਗਾ। ਆਪਾਂ ਇਸ ਨੂੰ ਉੱਪਰ ਚੱਕ ਕੇ ਰੱਖਾਂਗੇ। ਦੁਬਾਰਾ ਫੇਰ ਕਰਦੇ ਹਾਂ। ਦੇਖੋ, 1, 2, 3, 4, 5, 6, 7, 8, 9, 10, ਰਿਲੈਕਸ। ਆਪਾਂ ਤਿੰਨ ਵਾਰੀ ਕੀਤਾ, ਤੁਸੀਂ ਇਹਦੇ ਪੰਜ ਸੈੱਟ ਲਾਉਣੇ ਨੇ। ਅਗਰ ਤੁਹਾਨੂੰ ਲੱਗਿਆ ਵੀ ਇਦਾਂ ਪ੍ਰੈਸ਼ਰ ਘੱਟ ਪੈ ਰਿਹਾ, ਫਿਰ ਤੁਸੀਂ ਕੀ ਕਰਨਾ, ਦੂਸਰੀ ਲੱਤ ਵੀ ਇਸ ਦੇ ਉੱਪਰ ਰੱਖ ਦੇਣੀ ਹੈ, ਉਸ ਦਾ ਭਾਰ ਪਾ ਦੇਣਾ ਹੈ ਔਰ ਉੱਪਰ ਚੱਕ ਕੇ ਇਸ ਤਰ੍ਹਾਂ ਕਰਾਂਗੇ। 1, 2, 3, 4, 5, 6, 7, 8, 9, 10, ਰਿਲੈਕਸ। ਅਗਰ ਤੁਹਾਨੂੰ ਲੱਗਿਆ ਤਾਂ ਤੁਸੀਂ ਦੂਸਰੀ ਲੱਤ ਉੱਪਰ ਰੱਖ ਕੇ ਵੀ ਕਰ ਸਕਦੇ ਹੋ। ਦੁਬਾਰਾ ਕਰਾਂਗੇ ਆਪਾਂ ਫਿਰ। ਇਹ ਲੱਤ ਇਸ ਦੇ ਉੱਪਰ ਰੱਖ ਦੇਣੀ ਹੈ ਔਰ ਇਦਾਂ ਫਿਰ ਆਪਾਂ ਬਾਡੀ ਹੋਲਡ ਕਰ ਲੈਣੀ ਹੈ ਇਦਾਂ। 1, 2, 3, 4, 5, 6, 7, 8, 9, 10, ਰਿਲੈਕਸ। ਠੀਕ ਹੈ, ਇਹ ਸਭ ਤੋਂ ਵਧੀਆ ਐਕਸਰਸਾਈਜ਼ ਹੈ। ਇਸ ਨਾਲ ਕੀ ਹੈ, ਥੋੜੇ ਮਸਲ, ਕਾਫ ਮਸਲ ਰਿਲੈਕਸ ਹੋ ਜਾਣਗੇ। ਤੁਸੀਂ ਇਹ ਫੋਮ ਰੋਲਰ ਦੀ ਹੈਲਪ ਨਾਲ ਹੀ ਕਰਨੀ ਹੈ। ਅਗਰ ਨਹੀਂ ਫੋਮ ਰੋਲਰ ਹੈ ਤਾਂ ਟਾਵਲ ਲੈ ਸਕਦੇ ਹੋ। ਅਗਰ ਟਾਵਲ ਦਾ ਰੋਲ ਨਹੀਂ ਬਣਾ ਸਕੇ ਤਾਂ ਇੱਕ ਪਾਈਪ ਲੈ ਲੈਣਾ। ਸੈਨੀਟਰੀ ਪਾਈਪਸ ਹੁੰਦੇ ਨੇ, 4 ਇੰਚੀ, 6 ਇੰਚੀ ਪਾਈਪ ਕੋਈ ਵੀ ਲੈ ਸਕਦੇ ਹੋ, ਉਸ ਦੇ ਤੁਸੀਂ ਇਸ ਨੂੰ ਰੋਲ ਕਰ ਸਕਦੇ ਹੋ। ਹੁਣ ਇੱਕ ਇੱਥੇ ਮਸਲਸ ਕਿਹੜੇ ਕਿਹੜੇ ਹੁੰਦੇ ਨੇ? ਇੱਥੇ ਮੇਜਰ ਮਸਲ ਦੋ ਮਸਲ ਨੇ, ਇੱਕ ਹੈਗਾ ਗੈਸਟ੍ਰੋਨੀਮੀਅਸ, ਇੱਕ ਸੋਲੀਅਸ। ਜਿਹੜਾ ਗੈਸਟ੍ਰੋਨੀਮੀਅਸ ਮਸਲ ਹੈ, ਉਹ ਗੋਡੇ ਦੀ ਬੈਕ ਸਾਈਡ ਤੇ ਜਾਂਦਾ, ਇਸ ਤਰ੍ਹਾਂ ਜਾਏਗਾ ਬੈਕ ਤੋਂ, ਔਰ ਸੋਲੀਅਸ ਹੈ ਇਕੱਲਾ ਕਾਫ ਮਸਲ, ਇਕੱਲਾ ਨੀਚੇ ਨੀਚੇ ਰਹਿ ਜਾਂਦਾ। ਸੋ ਮੇਜਰ ਜਿਹੜੀ ਹੈ ਉਹ ਗੈਸਟ੍ਰੋਨੀਮੀਅਸ ਮਸਲ ਦਾ ਬਹੁਤ ਵੱਡਾ ਰੋਲ ਹੈ। ਹੁਣ ਸੈਕੰਡ ਐਕਸਰਸਾਈਜ਼ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਆਪਾਂ ਇਹ ਫੋਮ ਰੋਲਰ ਕਰ ਲਿਆ, then ਉਸ ਤੋਂ ਬਾਅਦ ਫਿਰ ਆਪਾਂ ਕਰਾਂਗੇ ਐਂਕਲ ਟੋ ਪੰਪਸ। ਇਦਾਂ ਲੇਟ ਜਾਂਗੇ ਔਰ ਪੈਰਾਂ ਨੂੰ ਆਪਣੇ ਵੱਲ ਨੂੰ ਇਦਾਂ ਖਿੱਚਾਂਗੇ ਪ੍ਰੋਪਰ, then ਬਾਹਰ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। Relax. ਆਪਾਂ 20 ਵਾਰੀ ਕੀਤਾ, ਤੁਸੀਂ 10 ਵਾਰੀ ਵੀ ਕਰ ਸਕਦੇ ਹੋ, ਇਸ ਤੋਂ ਜ਼ਿਆਦਾ ਨਹੀਂ ਕਰਨਾ। ਦੁਬਾਰਾ ਕਰਕੇ ਦਿਖਾਵਾਂਗੇ ਸੈਕੰਡ ਸੈੱਟ, ਫਿਰ ਐਂਕਲ ਟੋ ਪੰਪਸ ਦਾ। ਇਹ ਦੂਸਰੀ ਐਕਸਰਸਾਈਜ਼ ਆ, ਪਹਿਲੀ ਫੋਮ ਰੋਲਰ ਸੀ, ਹੁਣ ਦੂਸਰੀ ਐਕਸਰਸਾਈਜ਼ ਆਪਾਂ ਫਿਰ ankle toe pump. 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। Relax. ਇਹ ਹੋ ਗਏ ਦੋ ਸੈੱਟ। ਤੁਸੀਂ ਇਸ ਦੇ ਤਿੰਨ ਸੈੱਟ ਲਾਉਣੇ ਆ ਐਂਕਲ ਟੋ ਪੰਪਸ ਦੇ। Then ਉਸ ਤੋਂ ਬਾਅਦ ਥਰਡ ਐਕਸਰਸਾਈਜ਼ ਆਪਾਂ ਐਂਕਲ ਟੋ ਪੰਪ ਕਰਾਂਗੇ with the help of TheraBand. TheraBand we market ਦੇ ਵਿੱਚ ਈਜ਼ੀਲੀ ਮਿਲ ਜਾਂਦਾ। ਅਗਰ ਥੈਰਾਬੈਂਡ ਨਹੀਂ ਹੈ ਤਾਂ ਤੁਸੀਂ ਕੱਪੜੇ ਦੇ ਨਾਲ ਵੀ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਆਪਾਂ ਰਾਈਟ ਸਾਈਡ ਦੇ ਕਾਫ ਮਸਲ ਤੇ ਐਕਸਰਸਾਈਜ਼ ਕਰਕੇ ਦਿਖਾਉਣੀ ਹੈ। ਇਦਾਂ ਉੱਪਰ ਕੱਪੜਾ ਪਾ ਲਾਂਗੇ ਔਰ ਇਦਾਂ ਬਾਹਰ ਨੂੰ ਪੈਰ ਨੂੰ ਪੁਸ਼ ਕਰਾਂਗੇ। ਇਦਾਂ ਕਰਕੇ ਆਪਾਂ ਬਾਹਰ ਨੂੰ ਇਦਾਂ 1 ਖਿੱਚ ਕੇ ਰੱਖਾਂਗੇ ਪੂਰਾ, 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਇਹ ਹੋ ਗਿਆ ankle toe pump with the help of TheraBand ਜਾਂ with the help of cloth. ਇਹ ਹੋ ਗਿਆ 1। ਇਹ ਵੀ ਤੁਸੀਂ ਤਿੰਨ ਰੈਪੀਟੀਸ਼ਨ ਕਰਨੀ ਹੈ। ਇੱਕ ਵਾਰ ਫਿਰ ਦੇਖੋ, ਤੁਹਾਨੂੰ ਇੱਕ ਵਾਰ ਦੋ ਵਾਰੀ ਕਰਕੇ ਦਿਖਾਵਾਂਗੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। Then relax. ਇਸ ਦੀਆਂ ਤੁਸੀਂ ਤਿੰਨ ਰੈਪੀਟੀਸ਼ਨ ਕਰਨੀਆਂ ankle toe pump with the help of TheraBand. ਹੁਣ ਨੈਕਸਟ ਐਕਸਰਸਾਈਜ਼ ਕੀ ਹੈ? ਆਪਾਂ ਇਸ ਦੇ ਵਿੱਚ SLR ਕਰਾਂਗੇ ਵਿਦ ਸਿੱਧੀ ਲੱਤ ਉੱਪਰ ਚੱਕਾਂਗੇ, straight leg raise with the help of TheraBand ਜਾਂ ਆਪਾਂ with the help of cloth, ਕਿਸੇ ਕੱਪੜੇ ਨਾਲ ਵੀ ਉੱਪਰ ਚੱਕ ਸਕਦੇ ਹਾਂ। ਆਪਾਂ ਇਹ ਲੱਤ ਜ਼ਿਆਦਾ ਉੱਪਰ ਨਹੀਂ ਚੱਕਣੀ, ਥੋੜੀ ਉੱਪਰ ਚੱਕ ਕੇ ਰੱਖਣੀ ਆ, ਆਪਣੇ ਵੱਲ ਨੂੰ ਖਿੱਚ ਕੇ ਰੱਖਾਂਗੇ ਔਰ ਇੱਥੇ ਹੋਲਡ ਕਰਾਂਗੇ 10 ਸੈਕਿੰਡ ਲਈ, then relax ਕਰ ਦਾਂਗੇ। ਪੂਰੀ ਖਿੱਚ ਪਏਗੀ ਕਾਫ ਮਸਲ ਤੇ, ਇਸ ਜਗ੍ਹਾ ਤੇ ਪਿੰਜਣੀ ਤੇ ਪੂਰੀ ਖਿੱਚ ਪਏਗੀ ਔਰ ਇੱਥੇ ਆਪਾਂ ਹੋਲਡ ਰੱਖਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਫਿਰ ਚੱਕ ਦਾਂਗੇ, 1, 2, 3, 4, 5, 6, 7, 8, 9, 10।
ਫਿਰ ਰਿਲੈਕਸ, ਫਿਰ ਚੱਕ ਦਾਂਗੇ। 1, 2, 3, 4, 5, 6, 7, 8, 9, 10, ਫਿਰ ਰਿਲੈਕਸ। ਇਸ ਦੀਆਂ ਵੀ ਤੁਸੀਂ ਆਪਣੇ 5 ਰੈਪੀਟੀਸ਼ਨਸ ਕਰਨੀਆਂ ਨੇ 10-10 ਸੈਕਿੰਡ ਲਈ ਹੋਲਡ ਦੀਆਂ। ਆਪਾਂ ਹੁਣ ਤੁਹਾਨੂੰ ਤਿੰਨ ਵਾਰੀ ਕਰਕੇ ਦਿਖਾਇਆ ਹੈ, ਤੁਸੀਂ ਪੰਜ ਵਾਰੀ ਕਰਨੀ ਆ, ਇੱਧਰ ਵੀ ਉੱਧਰ ਵੀ। ਅਗਰ ਤੁਹਾਡੇ ਇੱਧਰ ਪੇਨ ਨਹੀਂ ਹੈ ਤਾਂ ਨਹੀਂ ਕਰਨੀ ਆ, ਜਿਸ ਸਾਈਡ ਪੇਨ ਹੈ ਸਿਰਫ ਪੰਜ ਰੈਪੀਟੀਸ਼ਨ, ਬਾਕੀਆਂ ਦੀ ਆਪਾਂ ਤਿੰਨ ਤਿੰਨ ਕੀਤੀਆਂ ਸੀ। ਹੁਣ ਨੈਕਸਟ ਐਕਸਰਸਾਈਜ਼ ਕੀ ਹੈ? ਆਪਾਂ ਇਸ ਨੂੰ ਸਾਈਡ ਆਪਾਂ ਲੈਗ ਰੇਜ਼ ਕਰਾਂਗੇ, ਸਾਈਡ ਲੈਗ ਰੇਜ਼ ਕਰਾਂਗੇ। ਜਿਵੇਂ ਸਾਈਡ ਤੇ ਆ ਗਏ, ਫੋਰ ਐਗਜ਼ਾਮਪਲ ਆਪਣੀ ਖੱਬੀ ਲੱਤ ਦੇ ਕਾਫ ਦੇ ਵਿੱਚ ਪੇਨ ਹੈ, ਆਪਾਂ ਇਦਾਂ ਸਾਈਡ ਲੈ ਕੇ ਪੈ ਜਾਣਾ ਹੈ, ਇਹ ਲੱਤ ਸਿੱਧੀ ਰੱਖਾਂਗੇ ਔਰ ਇਦਾਂ ਆਪਾਂ ਉੱਪਰ ਨੀਚੇ ਕਰਾਂਗੇ ਇਦਾਂ 1, 2, 3, 4, 5, 6, 7, 8, 9, 10, ਰਿਲੈਕਸ। ਪੈਰ ਥੱਲੇ ਰੈਸਟ ਦਵਾ ਕੇ ਫਿਰ ਉੱਪਰ ਚੱਕਣਾ, ਫਿਰ ਨੀਚੇ, ਫਿਰ ਉੱਪਰ, ਫਿਰ ਨੀਚੇ, ਨੀਚੇ ਰੈਸਟ ਕਰਾਂਗੇ, ਫਿਰ ਉੱਪਰ ਕਰਾਂਗੇ, ਫਿਰ ਨੀਚੇ ਕਰਾਂਗੇ। 10 ਵਾਰੀ ਕਰਕੇ ਆਰਾਮ। ਇਹ ਤੁਸੀਂ 5 ਵਾਰੀ ਕਰਨਾ, 5 ਰੈਪੀਟੀਸ਼ਨਸ। ਫਿਰ ਦੇਖੋ ਧਿਆਨ ਨਾਲ, 1, 2, 3, 4, 5, 6, 7, 8, 9, 10, ਰਿਲੈਕਸ। ਆਪਾਂ ਦੋ ਵਾਰੀ ਕੀਤਾ, ਤੁਸੀਂ ਇਹ ਪੰਜ ਵਾਰੀ ਕਰਨਾ ਹੈ। ਇਹ ਹੈ ਹਿਪ ਅਬਡਕਸ਼ਨ। ਇਸ ਨਾਲ ਕਾਫ ਮਸਲ ਦਾ ਜੋ ਪ੍ਰੈਸ਼ਰ ਹੈ ਉਹ ਬਹੁਤ ਜਲਦੀ ਘਟ ਜਾਂਦਾ ਹੈ। ਬੜੀ ਇੰਪੋਰਟੈਂਟ ਐਕਸਰਸਾਈਜ਼ ਹੈ ਕਾਫ ਮਸਲ ਲਈ। ਨੈਕਸਟ ਐਕਸਰਸਾਈਜ਼ ਕਿਹੜੀ ਹੈ, ਉਹ ਆਪਾਂ ਤੁਹਾਨੂੰ ਹੁਣ ਇੱਕ ਤਾਂ ਕਾਫ ਮਸਲ ਦਾ ਸਟ੍ਰੈਚ ਬਹੁਤ ਜ਼ਰੂਰੀ ਹੈ ਔਰ ਇੱਕ ਆਪਾਂ ਕਰਾਵਾਂਗੇ ਤੁਹਾਨੂੰ ਹੀਲ ਰੇਜ਼। ਧਿਆਨ ਨਾਲ ਦੇਖਣਾ, ਆਪਾਂ ਹੁਣ ਜੋ ਹੀਲ ਹੈ ਉਹ ਰੇਜ਼ ਕਰਾਂਗੇ, then relax, up down, up down. ਜਿਵੇਂ ਆਪਾਂ ਹੀਲ ਪੰਪ ਕਰਦੇ ਹਾਂ, ਇਸ ਵਿੱਚ ਆਪਾਂ ਹੀਲ ਰੇਜ਼ ਕਰਾਂਗੇ। Next exercise, heel raise. 1, 2, 3, 4, 5, 6, 7, 8, 9, 10, relax. ਫਿਰ ਕਰਾਂਗੇ 1, 2, 3, 4, 5, 6, 7, 8, 9, 10, ਰਿਲੈਕਸ। ਫਿਰ ਕਰਾਂਗੇ 1, 2, 3, 4, 5, 6, 7, 8, 9, 10, ਰਿਲੈਕਸ। ਇਸ ਤਰ੍ਹਾਂ ਤੁਸੀਂ with the help of chair, chair the help ਨਾਲ ਵੀ ਕਰ ਸਕਦੇ ਹੋ। Heel raise, 1, 2, 3, 4, 5, 6, 7, 8, 9, 10, relax. ਇਸ ਦੀਆਂ ਵੀ ਤੁਸੀਂ ਆਪਣੇ 5 ਰੈਪੀਟੀਸ਼ਨਸ ਕਰਨੀਆਂ ਨੇ ਹੀਲ ਰੇਜ਼ ਦੀਆਂ। ਹੁਣ ਆਪਾਂ ਕਰਾਂਗੇ ਨੈਕਸਟ, ਆਪਾਂ ਟੋ ਨੂੰ, ਜੋ ਆਪਣੇ ਅੰਗੂਠੇ ਨੇ, ਇਸ ਨੂੰ ਆਪਾਂ ਦੀਵਾਰ ਦੇ ਨਾਲ ਲਾ ਕੇ ਖੜ ਜਾਣਾ ਹੈ। ਨੈਕਸਟ ਐਕਸਰਸਾਈਜ਼ ਕੀ ਹੈ? ਦੀਵਾਰ ਦੇ ਨਾਲ ਆਪਾਂ ਇਦਾਂ ਅੰਗੂਠਾ ਲਾ ਲੈਣਾ ਹੈ ਔਰ ਗੋਡੇ ਨੂੰ ਹਲਕਾ ਜਿਹਾ ਬੈਂਡ ਕਰ ਦੇਣਾ ਹੈ ਇਦਾਂ ਕਰਕੇ। ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਇੱਥੇ ਆਪਾਂ 10 ਸੈਕਿੰਡ ਹੋਲਡ ਰੱਖਾਂਗੇ। ਇੱਥੇ ਆਪਾਂ 10 ਸੈਕਿੰਡ ਹੋਲਡ ਰੱਖਾਂਗੇ। 1, 2, 3, 4, 5, 6, 7, 8, 9, 10, then relax.
ਫਿਰ ਆਪਾਂ ਗੋਡਾ ਅੱਗੇ ਲੈ ਜਾਵਾਂਗੇ। 1, 2, 3, 4, 5, 6, 7, 8, 9, 10, then relax. ਫਿਰ ਆਪਾਂ ਅੱਗੇ ਲੈ ਜਾਵਾਂਗੇ। 1, 2, 3, 4, 5, 6, 7, 8, 9, 10, then relax. ਫਿਰ ਆਪਾਂ ਲੈ ਜਾਵਾਂਗੇ। 1, 2, 3, 4, 5, 6, 7, 8, 9, 10, then relax. ਇਸ ਦੀਆਂ ਵੀ ਤੁਸੀਂ ਪੰਜ ਵਾਰੀ ਪੰਜ ਰੈਪੀਟੀਸ਼ਨਾਂ ਕਰਨੀਆਂ ਨੇ। ਇਦਾਂ ਕਰਨ ਤੇ ਆਹ ਜਗ੍ਹਾ ਤੇ ਸਟ੍ਰੈਚ ਪਏਗਾ। 10 ਸੈਕਿੰਡ ਹੋਲਡ, then relax. ਧਿਆਨ ਨਾਲ ਇਦਾਂ ਖੜਨਾ ਨਹੀਂ, ਗੋਡਾ ਅੱਗੇ ਲੈ ਕੇ ਜਾਣਾ, ਫਿਰ ਇੱਥੇ ਸਟ੍ਰੈਚ ਪਏਗਾ। ਇਹ ਹੋ ਗਿਆ ਟੋ ਟੱਚ। ਨੈਕਸਟ ਐਕਸਰਸਾਈਜ਼ ਬਹੁਤ ਇੰਪੋਰਟੈਂਟ ਹੈ। ਤੁਸੀਂ ਪੌੜੀਆਂ ਤੇ ਆ ਜਾਣਾ ਹੈ ਇਦਾਂ ਕਰਕੇ ਔਰ ਥੋੜਾ ਬਾਹਰ ਆ ਜਾਣਾ ਹੈ ਔਰ ਇਦਾਂ ਆਪਾਂ ਐਲੀਵੇਟਡ ਹੀਲਸ ਕਹਿ ਦਿੰਦੇ ਆ ਇਹਨੂੰ। ਨੀਚੇ ਜਾਵਾਂਗੇ, ਫਿਰ ਆਪਾਂ ਐਲੀਵੇਟ ਕਰਾਂਗੇ। ਸਲੋ ਸਲੋ ਨੀਚੇ ਜਿੰਨਾ ਜਾ ਸਕਦੇ ਹੋ, ਫਿਰ ਉੱਪਰ ਆਵਾਂਗੇ। ਇਸ ਤਰ੍ਹਾਂ ਆਪਾਂ ਇਸ ਨੂੰ ਸਟਾਰਟ ਕਰਦੇ ਹਾਂ। 1, then 2, then 3, then 4, then 5, then 6, then 7, then 8, then 9, then 10, then 11, then 12, then 13, then 14, then 15, then relax. ਇਹ ਹੋ ਗਿਆ ਇੱਕ ਵਾਰੀ। ਇਸ ਦੇ ਤੁਸੀਂ ਤਿੰਨ ਰੈਪੀਟੀਸ਼ਨਸ ਲਾਉਣੇ ਨੇ। ਦੁਬਾਰਾ ਦੇਖੋ ਧਿਆਨ ਨਾਲ, ਆਪਾਂ ਇੱਕ ਵਾਰੀ ਹੋਰ ਕਰਕੇ ਦਿਖਾਵਾਂਗੇ। ਚਲੋ 1, ਚਲੋ 2, ਚਲੋ 3, ਚਲੋ 4, ਚਲੋ 5, ਚਲੋ 6, ਚਲੋ 7, ਚਲੋ 8, ਚਲੋ 9, ਚਲੋ 10, ਚਲੋ 11, ਚਲੋ 12, ਚਲੋ 13, ਚਲੋ 14, ਚਲੋ 15, ਰਿਲੈਕਸ। ਇਸ ਦੇ ਤੁਸੀਂ ਤਿੰਨ ਸੈੱਟ ਲਾਉਣੇ ਆ। ਇਹ ਬਹੁਤ ਹੀ ਵਧੀਆ ਐਕਸਰਸਾਈਜ਼ ਹੈ। ਇਹ ਐਕਸਰਸਾਈਜ਼ ਆਪਣੇ ਜੋ ਕਾਫ ਮਸਲ ਹੈ, ਇਸ ਨੂੰ ਪ੍ਰੋਪਰ ਸਟ੍ਰੈਚ ਕਰ ਦੇਗੀ ਔਰ ਤੁਹਾਨੂੰ ਰਿਲੀਫ ਮਿਲੇਗਾ। ਹੁਣ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ ਕਾਫ ਮਸਲ ਨੂੰ ਸਟ੍ਰੈਚ ਕਿਵੇਂ ਕਰਨਾ ਹੈ। ਫੋਰ ਐਗਜ਼ਾਮਪਲ, ਆਪਾਂ ਸੱਜੇ ਕਾਫ ਨੂੰ ਸਟ੍ਰੈਚ ਕਰਨਾ ਹੈ, ਕੰਧ ਦੇ ਨਾਲ ਖੜ ਜਾਂਗੇ, ਇਹ ਲੱਤ ਪਿੱਛੇ ਰੱਖਤੀ, ਆਹ ਲੱਤ ਜੋ ਆਪਣੀ ਦੂਸਰੀ ਹੈ, ਇਹ ਗੋਡਾ ਮੋੜ ਲੈਣਾ ਹੈ ਔਰ ਇਹ ਅੱਡੀ ਨੀਚੇ ਰਹੇਗੀ। ਐਦਾਂ ਆਪਾਂ ਦੀਵਾਰ ਨਾਲ ਅੱਗੇ ਜਾਵਾਂਗੇ ਔਰ ਉੱਪਰ ਨੂੰ ਲੈ ਜਾ।
ਬਿਲਕੁਲ ਰਿਲੈਕਸ ਹੋ ਜਾਣਾ ਹੈ। ਦੁਬਾਰਾ ਫੇਰ ਹੋ ਜਾਵਾਂਗੇ, 1, 2, 3, 4, 5, 6, 7, 8, 9, 10, then relax. ਇਹ ਤੁਸੀਂ ਪੰਜ ਵਾਰੀ ਕਰਨਾ ਹੈ ਕਾਫ ਮਸਲ ਦਾ ਸਟ੍ਰੈਚ। ਦੁਬਾਰਾ ਦੇਖੋ, ਸੱਜੀ ਲੱਤ ਪਿੱਛੇ, ਸੱਜੀ ਲੱਤ ਦਾ ਆਪਾਂ ਕਰ ਰਹੇ ਹਾਂ, ਖੱਬੀ ਲੱਤ ਮੂਹਰੇ ਲੈ ਜਾਵਾਂਗੇ, ਅੱਡੀ ਨਾਲ ਟੱਚ ਰਹੇਗੀ। ਜੋ ਖੱਬਾ ਗੋਡਾ ਹੈ ਥੋੜਾ ਮੋੜ ਦੇਣਾ ਹੈ ਔਰ ਇਦਾਂ ਹੋਲਡ ਕਰਾਂਗੇ, 1 ਤੋਂ ਲੈ ਕੇ 10 ਤੱਕ ਗਿਣਾਂਗੇ, then relax. ਇਹ ਤੁਸੀਂ ਪੰਜ ਵਾਰੀ ਕਰਨਾ ਹੈ ਕਾਫ ਮਸਲ ਸਟ੍ਰੈਚ। ਸੋ ਇਹ ਸੀ ਕਾਫ ਮਸਲ ਦੀਆਂ ਐਕਸਰਸਾਈਜ਼ਾਂ। ਅਗਰ ਤੁਸੀਂ ਪਿੰਜਣੀਆਂ ਦੇ ਵਿੱਚ ਤੁਹਾਡੇ ਦਰਦ ਹੈ ਤਾਂ ਤੁਸੀਂ ਇਹ ਵਰਜਿਸ਼ਾਂ ਸਵੇਰੇ, ਦੁਪਹਿਰੇ, ਸ਼ਾਮ ਤਿੰਨ ਟਾਈਮ ਕਰਨੀਆਂ ਨੇ ਔਰ ਇਸ ਤੇ ਤੁਸੀਂ ਮਾਰਨਿੰਗ ਦੇ ਟਾਈਮ ਦੇ ਵਿੱਚ ਬਰਫ਼ ਦਾ ਸੇਕ ਕਰਨਾ ਹੈ। ਬਰਫ਼ ਦਾ ਡੋਂਗਾ ਲੈ ਕੇ ਕੁੱਟ ਲੈਣਾ ਤੌਲੀਏ 'ਚ ਪਾ ਕੇ, ਉਹਨੂੰ ਲਿਫਾਫੇ ਦੇ ਵਿੱਚ ਪਾ ਕੇ ਪਿੰਜਣੀ ਦੇ ਆਲੇ ਦੁਆਲੇ ਰੈਪ ਕਰ ਦੇਣਾ ਹੈ ਸਵੇਰੇ 10 ਮਿੰਟ ਲਈ ਔਰ ਰਾਤ ਨੂੰ ਸੌਣ ਵੇਲੇ ਗਰਮ ਪਾਣੀ ਬੋਟਲ ਦੇ ਵਿੱਚ ਗਰਮ ਪਾਣੀ ਪਾ ਕੇ ਗਰਮ ਪਾਣੀ ਵਾਲੀ ਬੋਟਲ ਵਾਲਾ ਹੀ ਸੇਕ ਦੇਣਾ ਹੈ, ਬਿਜਲੀ ਵਾਲਾ ਕੋਈ ਸੇਕ ਨਹੀਂ ਦੇਣਾ। ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਸੀਂ ਜੋ ਪਿੰਜਣੀਆਂ ਦਾ ਦਰਦ ਹੈ ਉਸ ਤੋਂ ਬਚ ਸਕਦੇ ਹੋ। ਔਰ ਸਭ ਤੋਂ ਜ਼ਰੂਰੀ ਗੱਲ, ਕਾਫ ਮਸਲ ਦੇ ਜਦੋਂ ਵੀ ਪਿੰਜਣੀਆਂ ਦਾ ਦਰਦ ਹੈ, ਕਿਤੇ ਵੀ ਮਸਾਜ ਨਹੀਂ ਕਰਨੀ, ਮਾਲਿਸ਼ ਨਹੀਂ ਕਰਨੀ। ਅਗਰ ਮਾਲਿਸ਼ ਕਰੋਗੇ ਤਾਂ ਦਰਦ ਵੱਧ ਜਾਏਗਾ। ਪਹਿਲਾਂ ਹੀ ਉਸ ਜਗ੍ਹਾ ਤੇ ਟਿਸ਼ੂ ਅਕਮੂਲੇਟ ਹੋਏ ਹੁੰਦੇ ਨੇ, ਅਗਰ ਮਾਲਿਸ਼ ਕਰਾਂਗੇ ਤਾਂ ਦਰਦ ਉੱਥੇ ਵਧਣਾ ਹੀ ਵਧਣਾ ਹੈ। ਸੋ ਸਿੰਪਲ ਵਰਜਿਸ਼ਾਂ ਕਰੋ, ਸਵੇਰੇ ਬਰਫ਼, ਸ਼ਾਮ ਨੂੰ ਸੇਕ ਔਰ ਐਕਸਰਸਾਈਜ਼ਾਂ ਸਵੇਰੇ, ਦੁਪਹਿਰੇ, ਸ਼ਾਮ ਕਰੋ ਤਾਂ ਤੁਸੀਂ ਕਾਫ ਮਸਲ ਤੋਂ ਬਹੁਤ ਜਲਦੀ ਆਰਾਮ ਪਾ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਮੈਂ ਪਿਛਲੇ 10 ਸਾਲ ਤੋਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਕਲੀਨਿਕ ਰਨ ਕਰ ਰਿਹਾ ਹਾਂ। ਔਰ ਇਹ ਤੁਹਾਡਾ ਵੀਡੀਓ ਦੇਖਣ ਲਈ ਬਹੁਤ-ਬਹੁਤ thanks ਔਰ ਮਿਲਦੇ ਹਾਂ ਇੱਕ ਨਵੇਂ ਕਨਸੈਪਟ ਤੇ ਇੱਕ ਨਵੀਂ ਵੀਡੀਓ ਦੇ ਨਾਲ। ਔਰ YouTube ਤੇ ਪਿਆਰ ਦੇਣ ਲਈ ਬਹੁਤ-ਬਹੁਤ ਧੰਨਵਾਦ। ਤੁਸੀਂ ਸਾਨੂੰ Instagram ਤੇ ਵੀ ਫੋਲੋ ਕਰ ਸਕਦੇ ਹੋ, ਡਾਕਟਰ ਗੁਰਸ਼ੇਰ ਸਿੰਘ ਨਾਮ ਤੇ ਇੱਕ ਪੇਜ ਹੈ ਔਰ ਇੱਕ ਪੇਜ ਹੈ ਸਰਦਾਰ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨੇਮ ਤੇ। ਐਂਡ ਦੇ ਵਿੱਚ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ thanks. ਸਤਿ ਸ਼੍ਰੀ ਅਕਾਲ ਜੀ।